ਜੈਸਾ ਤੂੰ ਹੈ, ਵਰਨ ਨਾ ਸਾਕਾਂ ਜੈਸਾ ਤੂੰ ਹੈ। ਚੀਤ ਨ ਆਵਸ ਦੂਜੀ ਬਾਤਾ। ਚੀਤ ਨ ਆਵਸ ਦੂਜੀ ਬਾਤਾ। ਸਿਰ ਉੱਪਰ ਰੱਖ।
ਇੱਥੋਂ ਹੀ ਆਪਾਂ ਨੂੰ ਪ੍ਰੇਰਨਾ ਮਿਲਦੀ ਆ, ਇੱਥੋਂ ਅਧਿਆਤਮਿਕ ਪਾਵਰ ਮਿਲਦੀ ਆ, ਇੱਥੋਂ ਸਮਾਜਿਕ ਪਾਵਰ ਮਿਲਦੀ ਆ। ਇਹ ਸ਼ਕਤੀ ਦੇ ਸਰੋਤ ਇਹੀ ਨੇ। ਮੰਨ ਲਓ ਗਰਾਊਂਡ ਦੇਖ ਕੇ ਮੈਨੂੰ ਬੜਾ ਖੁਸ਼ੀ ਹੋਈ। ਮੈਂ ਕਿਹਾ ਵੀ ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਜਿਹੜੀਆਂ ਕਮਿਊਨਿਟੀ ਨੂੰ ਹੋਰ ਵੱਡਾ ਕਰਦੀਆਂ। ਜਿਹੜੇ ਇੱਥੇ ਆਉਣਗੇ ਤਾਂ ਉਹਨਾਂ ਨੂੰ ਪਤਾ ਲੱਗੂ, ਜਿਹਨਾਂ ਨੂੰ ਅੱਜ ਹਜੇ ਨਹੀਂ ਰੈਕਗਨਾਈਜ਼ ਕਰਦੇ ਵੀ ਟਰਬਨ ਵਾਲੇ ਕੌਣ ਆ ਜਾਂ ਸਿੱਖ ਕੌਣ ਹੁੰਦੇ ਆ, ਤਾਂ ਉਹਨਾਂ ਦੀ ਇੱਕ ਰੈਕਗਨਾਈਜੇਸ਼ਨ ਬਣਨੀ ਆ। ਕੱਲ੍ਹ ਨੂੰ ਆਪਾਂ ਨੂੰ ਨਹੀਂ ਪਤਾ ਵੀ ਕੋਈ ਇੰਟਰਨੈਸ਼ਨਲ ਪਲੇਅਰ ਜਿਹੜਾ ਕਿਤੇ ਖੇਡ ਰਿਹਾ ਹੋਵੇ, ਉਹ ਇੱਥੇ ਹੀ ਪ੍ਰਸ਼ਾਦਾ ਛਕ ਕੇ ਪਲੇਅਰ ਬਣਿਆ ਹੋਵੇ। ਅਸੀਂ ਤਰਸਦੇ ਹੁੰਦੇ ਸੀ ਵੀ ਕਿਤੇ ਸਾਨੂੰ ਇੰਨਾ ਪੱਧਰਾ ਜਿਹਾ ਗਰਾਊਂਡ ਮਿਲ ਜਾਵੇ ਹਨਾ, ਜੇ ਜਦੋਂ ਪਿੰਡਾਂ 'ਚ ਖੇਡਦੇ ਹੁੰਦੇ ਸੀ ਅਸੀਂ।
ਜੀ,
ਤੇ ਜਿੱਥੇ ਗਰਾਊਂਡ ਵਧੀਆ ਹੋਵੇ ਨਾ, ਤੁਸੀਂ ਇਹ ਦੇਖਿਓ, ਉੱਥੇ ਬਾਈ ਜੀ ਆਪੇ ਸਪੋਰਟਸਮੈਨ ਵੀ ਨਿਕਲਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ NZ Punjabi news ਤੇ ਮੈਂ ਹਰਮਨਪ੍ਰੀਤ ਸਿੰਘ। ਸੋ ਇਸ ਟਾਈਮ ਸਕਰੀਨ ਤੇ ਤੁਸੀਂ ਦੇਖ ਹੀ ਰਹੇ ਹੋ, ਮੇਰੇ ਨਾਲ ਖੜੇ ਨੇ ਪੰਜਾਬੀ ਗਾਇਕ ਅਦਾਕਾਰ ਤਰਸੇਮ ਜੱਸੜ ਹੋਣੀ, ਨਿਊਜ਼ੀਲੈਂਡ ਦੌਰੇ ਤੇ ਆਏ ਹੋਏ ਆ। ਸੋ ਅੱਜ ਟਾਕਾਨੀਨੀ ਗੁਰੂ ਘਰ ਵਿਖੇ ਨਤਮਸਤਕ ਹੋਣ ਆਏ ਸੀ। ਭਾਜੀ, ਗੁਰੂ ਘਰ ਆਏ ਹੋ, ਨਿਊਜ਼ੀਲੈਂਡ ਪਹੁੰਚੇ ਹੋ, ਸਭ ਤੋਂ ਪਹਿਲਾਂ ਜੀ ਆਇਆਂ ਨੂੰ।
ਧੰਨਵਾਦ ਜੀ, ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰੇ ਸਰੋਤਿਆਂ ਨੂੰ ਜਿੰਨੇ ਵੀ ਸੁਣ ਰਹੇ ਆ ਜੀ। ਬਹੁਤ
ਤੇ ਕਿਵੇਂ ਚੱਲ ਰਹੀ ਹੈ ਜ਼ਿੰਦਗੀ ਸਭ ਤੋਂ ਪਹਿਲਾਂ ਤਾਂ?
ਬਹੁਤ ਸ਼ੁਕਰ ਮਹਾਰਾਜ ਦਾ ਜੀ, ਜਿੰਨਾ ਕਰ ਲਈਏ ਥੋੜਾ, ਬਹੁਤ ਕਿਰਪਾ ਉਹਦੀ। ਲੱਗੇ ਆ ਜਿਹੜੀ ਕਿਰਤ ਤੇ ਉਹਨਾਂ ਨੇ ਲਾਏ ਆ ਲੱਗੇ ਹੋਏ।
ਜੀ। ਤੇ ਟ੍ਰਿਪ ਕਿਵੇਂ ਚੱਲ ਰਿਹਾ?
ਵਧੀਆ ਚੱਲ ਰਿਹਾ ਜੀ। ਸ਼ੋਅ ਦੋ ਡਨ ਹੋ ਗਏ ਜੀ ਆਸਟ੍ਰੇਲੀਆ ਨਿਊਜ਼ੀਲੈਂਡ ਟੂਰ ਦੇ ਵਿੱਚ। ਮੈਲਬਨ ਵਾਲਾ ਸ਼ੋਅ ਹੋ ਗਿਆ ਜੀ, ਆਕਲੈਂਡ ਵਾਲਾ ਬਹੁਤ ਜ਼ਿਆਦਾ ਪਿਆਰ ਦਿੱਤਾ ਆਕਲੈਂਡ ਨੇ।
ਆਕਲੈਂਡ ਵਾਸੀਆਂ ਦਾ ਧੰਨਵਾਦ, ਸਾਰੀ ਟੀਮ ਦਾ ਸਾਡੀ ਦਾ ਧੰਨਵਾਦ ਜਿਨ੍ਹਾਂ ਨੇ ਮਿਹਨਤ ਕੀਤੀ।
ਜੀ।
ਤੇ ਹੁਣ ਅੱਗੇ ਜੀ ਸ਼ੋਅ ਹੈਗੇ ਆ ਰੋਟਰੂਆ ਤੇ ਉਹਤੋਂ ਬਾਅਦ ਆਸਟ੍ਰੇਲੀਆ ਦੇ ਵਿੱਚ ਸ਼ੋਅ ਰਹਿੰਦੇ ਆ ਜੀ ਚਾਰ।
ਤੇ ਆਕਲੈਂਡ ਵਾਲੇ ਸ਼ੋਅ ਦੇ ਵਿੱਚ ਕਾਫੀ ਗੱਲਾਂ ਬਾਤਾਂ ਵੀ ਤੁਸੀਂ ਕੀਤੀਆਂ। ਸਭ ਤੋਂ ਪਹਿਲਾਂ ਪਰ ਮੈਂ ਸ਼ੁਰੂਆਤ ਕਰਨਾ ਹੀ ਚਾਹੂੰਗਾ, ਗੁਰੂ ਘਰ ਆਏ ਹੋ, ਅੱਜ ਆਪਾਂ ਸਿੱਖ ਸਪੋਰਟਸ ਕੰਪਲੈਕਸ ਦੇ ਵਿੱਚ ਖੜ੍ਹੇ ਹਾਂ। ਸੋ ਦੁਨੀਆ ਭਰ ਦੇ ਵਿੱਚ ਪਹਿਲਾ ਸਿੱਖ ਸਪੋਰਟਸ ਕੰਪਲੈਕਸ ਆ ਜਿਹੜਾ ਆਪਣੀ ਕਮਿਊਨਿਟੀ ਦਾ, ਸਿੱਖ ਕਮਿਊਨਿਟੀ ਦਾ ਆਪਣਾ। ਇਸ ਚੀਜ਼ ਨੂੰ ਦੇਖ ਕੇ ਕੀ ਕਹੋਗੇ?
ਬਹੁਤ ਜ਼ਿਆਦਾ ਵਧੀਆ ਲੱਗਿਆ ਮੈਨੂੰ। ਮੈਂ ਜਦੋਂ ਭਾਜੀ ਉਹਨਾਂ ਨੇ ਮੈਨੂੰ ਦੱਸਿਆ ਨਾ ਇੱਦਾਂ ਅਸੀਂ ਪਿੱਛੇ ਦੇਖਣਾ ਹੈ, ਤਾਂ ਮੈਂ ਮੰਨ ਲਓ ਗਰਾਊਂਡ ਦੇਖ ਕੇ ਮੈਨੂੰ ਬੜਾ ਖੁਸ਼ੀ ਹੋਈ। ਮੈਂ ਕਿਹਾ ਵੀ ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਜਿਹੜੀਆਂ ਕਮਿਊਨਿਟੀ ਨੂੰ ਹੋਰ ਵੱਡਾ ਕਰਦੀਆਂ ਹਨਾ।
ਬਿਲਕੁਲ।
ਹੁਣ ਇਹ ਚੀਜ਼ਾਂ ਨੇ ਦੇਖਿਓ ਵੀ ਕਿੰਨਾ ਕੁ ਟੈਲੈਂਟ ਕੱਢ ਦੇਣਾ ਆਪਣੀ ਕਮਿਊਨਿਟੀ ਦੇ ਬੱਚਿਆਂ ਦਾ ਵੀ, ਤੇ ਹੋਰ ਵੀ ਕਮਿਊਨਿਟੀ ਵਾਲੇ ਬੱਚੇ ਜਿਹੜੇ ਇੱਥੇ ਆਉਣਗੇ ਤਾਂ ਉਹਨਾਂ ਨੂੰ ਪਤਾ ਲੱਗੂ, ਜਿਹਨਾਂ ਨੂੰ ਅੱਜ ਹਜੇ ਨਹੀਂ ਰੈਕਗਨਾਈਜ਼ ਕਰਦੇ ਵੀ ਟਰਬਨ ਵਾਲੇ ਕੌਣ ਆ ਜਾਂ ਸਿੱਖ ਕੌਣ ਹੁੰਦੇ ਆ, ਤਾਂ ਉਹਨਾਂ ਦੀ ਇੱਕ ਰੈਕਗਨਾਈਜੇਸ਼ਨ ਬਣਨੀ ਆ। ਕੱਲ੍ਹ ਨੂੰ ਆਪਾਂ ਨੂੰ ਨਹੀਂ ਪਤਾ ਵੀ ਕੋਈ ਇੰਟਰਨੈਸ਼ਨਲ ਪਲੇਅਰ ਜਿਹੜਾ ਕਿਤੇ ਖੇਡ ਰਿਹਾ ਹੋਵੇ, ਉਹ ਇੱਥੇ ਹੀ ਪ੍ਰਸ਼ਾਦਾ ਛਕ ਕੇ ਪਲੇਅਰ ਬਣਿਆ ਹੋਵੇ, ਹਨਾ।
ਬਿਲਕੁਲ।
ਤਾਂ ਉਹ ਪਤਾ ਨਹੀਂ ਵੀ ਇਹ ਚੀਜ਼ਾਂ ਬਹੁਤ ਵੱਡਾ ਰੋਲ ਪਲੇ ਕਰਦੀਆਂ। ਇਹ ਬਹੁਤ ਵੱਡਾ ਇਹ ਉਪਰਾਲਾ ਤੇ ਮੇਰੇ ਵੱਲੋਂ ਤਾਂ ਬਹੁਤ ਵਧਾਈਆਂ ਵੀ ਨੇ ਇਸ ਗੱਲ ਲਈ, ਤੇ ਮੈਂ ਅਰਦਾਸ ਵੀ ਕਰਦਾ ਵੀ ਹੋਰ ਆਪਣੀ ਕਮਿਊਨਿਟੀ ਇੱਦਾਂ ਹੀ ਵੱਡੀ ਹੋਵੇ, ਸਾਰੇ ਰਲ ਕੇ ਵੱਡੇ ਹੁੰਦੇ ਆ ਹਨਾ, ਬਾਹਾਂ ਬਣਦੀਆਂ, ਬਾਹਾਂ ਨਾਲ ਸਾਰੀ ਕਮਿਊਨਿਟੀ ਉੱਠਦੀ ਆ।
ਜੀ।
ਤੇ ਬਹੁਤ ਵਧੀਆ ਉਪਰਾਲਾ ਭਾਜੀ ਉਹਨਾਂ ਦਾ, ਸਾਰਿਆਂ ਦਾ, ਗੁਰੂ ਘਰ ਦੀ ਸਾਰੀ ਸੰਸਥਾ ਦਾ, ਸਾਰੀ ਕਮਿਊਨਿਟੀ ਦਾ, ਤੇ ਇੱਦਾਂ ਦੇ ਉਪਰਾਲੇ ਹੋਣੇ ਚਾਹੀਦੇ ਆ। ਐਸੇ ਗਰਾਊਂਡ ਮੈਂ ਕਹਿੰਦਾ ਸੀ ਬਾਈ ਉਹਨਾਂ ਨੂੰ ਦੱਸਦਾ ਸੀ, ਮੈਂ ਕਿਹਾ ਜਦੋਂ ਅਸੀਂ ਹਾਕੀ ਖੇਡਦੇ ਸੀ ਅਸੀਂ ਤਰਸਦੇ ਹੁੰਦੇ ਸੀ ਵੀ ਕਿਤੇ ਸਾਨੂੰ ਇੰਨਾ ਪੱਧਰਾ ਜਿਹਾ ਗਰਾਊਂਡ ਮਿਲ ਜਾਵੇ ਹਨਾ।
ਜੀ।
ਜੇ ਜਦੋਂ ਪਿੰਡਾਂ 'ਚ ਖੇਡਦੇ ਹੁੰਦੇ ਸੀ ਅਸੀਂ, ਅਮਲੋਹ ਸਕੂਲ 'ਚ ਮੈਂ ਖੇਡਿਆ ਬਹੁਤ ਸਾਲ, ਵੀ ਸਾਨੂੰ ਇਹ ਹੁੰਦਾ ਸੀ ਕਿਤੇ ਟਰਫ 'ਤੇ ਜਾਂ ਕਿਤੇ ਇੱਦਾਂ ਦੇ ਗਰਾਊਂਡ 'ਤੇ ਖੇਡਣਾ ਮਿਲ ਜਾਵੇ ਹਨਾ।
ਬਿਲਕੁਲ।
ਤੇ ਜਿੱਥੇ ਗਰਾਊਂਡ ਵਧੀਆ ਹੋਵੇ ਨਾ, ਤੁਸੀਂ ਇਹ ਦੇਖਿਓ ਉੱਥੇ ਬਾਈ ਜੀ ਆਪੇ ਸਪੋਰਟਸਮੈਨ ਵੀ ਨਿਕਲਦਾ।
ਬਿਲਕੁਲ।
ਗਰਾਊਂਡਾਂ ਦੇ ਉੱਪਰ ਜਾ ਕੇ ਤੁਹਾਡਾ ਜੀਅ ਕਰਦਾ, ਦੇਖ ਕੇ ਪ੍ਰਭਾਵਿਤ ਹੁੰਦੇ ਹੋ ਤੁਸੀਂ, ਖੇਡਦੇ ਹੋ। ਬਹੁਤ ਵਧੀਆ ਉਪਰਾਲਾ
ਜੀ। ਸਪੋਰਟਸ ਕੰਪਲੈਕਸ ਦੀ ਆਪਾਂ ਗੱਲ ਕੀਤੀ ਆ, ਸੋ ਵਾਕਈ ਇਸ ਤਰ੍ਹਾਂ ਦੇ ਜਦੋਂ ਫੀਫਾ ਅਪਰੂਵਡ ਜਿਹੜੇ ਆਪਾਂ ਇਹ ਗਰਾਊਂਡ ਆ ਜਿਹੜੇ ਬਣਦੇ ਆ ਤਾਂ ਉੱਥੋਂ ਪਲੇਅਰ ਨਿਕਲਦੇ ਆ ਤੇ ਸਾਨੂੰ ਬੜੇ ਮਾਣ ਹੁੰਦਾ ਜੀ, ਸਾਡਾ ਨਿਊਜ਼ੀਲੈਂਡ ਦਾ ਜੰਮਪਲ ਆਪਣਾ ਮੁੰਡਾ ਸੰਦੀਪ ਤੇ ਫੀਫਾ ਅਪਰੂਵਡ ਟੀਮ ਆ ਜਿਹੜੀ ਉਹਦੇ ਵਿੱਚ ਉਹ ਖੇਡ ਰਿਹਾ ਯੂਰਪ ਦੇ ਵਿੱਚ ਜਾ ਕੇ।
ਹੂੰ ਹੂੰ
ਸੋ ਇਹਨਾਂ ਗਰਾਊਂਡਾਂ ਤੋਂ, ਜਿਵੇਂ ਤੁਸੀਂ ਕਿਹਾ ਕਿ ਇਸ ਗੁਰੂ ਘਰ ਤੋਂ ਲੰਗਰ ਛਕਿਆ ਜਿਹਨੇ, ਤੇ ਉਹ ਜਾ ਕੇ ਖੇਡਦੇ ਆ ਤਾਂ ਵਾਕਈ ਮਾਣਤਾ ਮਹਿਸੂਸ ਹੁੰਦਾ।
ਹੂੰ
ਤੁਸੀਂ ਲੰਗਰ ਦੀ ਗੱਲ ਕੀਤੀ ਆ, ਸਟਰਗਲ ਵਾਲਾ ਟਾਈਮ ਤੁਸੀਂ ਵੀ ਯੂਕੇ 'ਚ ਦੇਖਿਆ ਤੇ ਤੁਸੀਂ ਸਟੇਜ 'ਤੇ ਗੱਲ ਵੀ ਕੀਤੀ ਹੈ ਸ਼ੋਅ ਦੇ ਵਿੱਚ, ਤੇ ਮੈਂ ਉਹਦੇ 'ਤੇ ਆਉਣਾ ਚਾਹੂੰਗਾ ਵੀ ਉਹ ਸਟਰਗਲ ਨੂੰ ਤੇ ਖਾਸ ਤੌਰ 'ਤੇ ਜਿਹੜੇ ਨਿਊਜ਼ੀਲੈਂਡ ਦੇ ਵਿੱਚ ਹੁਣ ਸਟਰਗਲ ਕਰਦੇ ਆ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ ਜੀ, ਹੂੰ ਹੂੰ ਸਟਰਗਲ ਮੈਨੂੰ ਲੱਗਦਾ ਸਾਰਿਆਂ ਦੀ ਸੇਮ ਆ ਬਾਈ ਹਨਾ। ਜਿਹਦਾ ਵੀ ਜਿਹੜਾ ਪਹਿਲਾ ਦਿਨ ਸੀ ਇਹਨਾਂ ਦੇਸ਼ਾਂ 'ਚ ਨਾ, ਚਾਹੇ ਉਹ ਨਿਊਜ਼ੀਲੈਂਡ 'ਚ ਆ, ਚਾਹੇ ਯੂਕੇ 'ਚ ਆ, ਕਿਸੇ ਵੀ ਦੇਸ਼ 'ਚ ਲਾ ਲਓ, ਜਦੋਂ ਘਰ ਛੱਡ ਕੇ ਆ ਗਏ ਆਪਾਂ ਨਾ, ਜਿਹੜਾ ਬੰਦਾ ਇਕੱਲਾ ਆ ਗਿਆ ਉਹਦੀ ਸਟਰਗਲ ਦੇ ਦਿਨ ਦੇਖਿਓ, ਤੁਸੀਂ ਯਾਦ ਕਰ ਲਓਗੇ, ਕੋਈ ਵੀ ਭਾਜੀ ਹੁਣੀ ਯਾਦ ਕਰ ਲੈਣ, ਉਹ ਸੇਮ ਨੇ ਹਨਾ। ਉਹ ਸੰਘਰਸ਼ ਦੇ ਵਿੱਚੋਂ ਲੰਘਣ ਲਈ ਤੁਹਾਨੂੰ ਬਹੁਤ ਵੱਡੀ ਮੋਟੀਵੇਸ਼ਨ ਹੁੰਦੀ ਆ, ਗੁਰੂ ਘਰ ਤੋਂ ਮਿਲਦੀ ਆ ਜਿਹੜੀ ਜਦ ਤੁਸੀਂ ਆ ਕੇ ਮੱਥਾ ਟੇਕਦੇ ਹੋ।
ਬਿਲਕੁਲ।
ਇੱਥੇ ਆ ਕੇ ਜਦੋਂ ਤੁਸੀਂ ਕਹਿੰਦੇ ਹੋ ਮਹਾਰਾਜ ਤੂੰ ਹੀ ਕਰਨਾ।
ਬਿਲਕੁਲ।
ਆਪਦੀ ਤੁਹਾਡੀ ਬੇਬਸੀ ਆ, ਤੁਹਾਡੀ ਉਹ ਬੇਬਸੀ ਤੁਹਾਨੂੰ ਗੁਰੂ ਨਾਲ ਜੋੜਦੀ ਵੀ ਆ। ਉੱਥੋਂ ਫਿਰ ਉਹ ਪਾਵਰ ਹਾਊਸ ਚੋਂ ਤੁਹਾਨੂੰ ਪਾਵਰ ਮਿਲਦੀ ਵੀ ਆ। ਉਹ ਤੋਂ ਬਾਅਦ ਤੁਹਾਨੂੰ ਤੁਹਾਡੀਆਂ ਬਾਹਾਂ ਦੇ ਰੂਪ 'ਚ ਕੰਮ ਕਰਦੀ ਹੈ ਕਮਿਊਨਿਟੀ। ਤੁਹਾਨੂੰ ਜਿਹੜੇ ਚੰਗੇ ਵੱਡੇ ਭੈਣ ਭਰਾ ਮਿਲਦੇ ਆ, ਉਹ ਤੁਹਾਨੂੰ ਗਾਈਡ ਸਹੀ ਕਰਦੇ ਆ, ਕਿਉਂਕਿ ਮੈਨੂੰ ਇਹ ਲੱਗਦਾ ਪੈਸੇ ਨਾਲੋਂ ਵੀ ਵੱਡੀ ਚੀਜ਼ ਆ ਗਾਈਡੈਂਸ।
ਜੀ।
ਜੇ ਤੁਹਾਨੂੰ ਸਹੀ ਸਮੇਂ ਤੇ ਸਹੀ ਉਮਰ 'ਚ ਸਹੀ ਗਾਈਡੈਂਸ ਮਿਲ ਜਾਵੇ ਨਾ, ਤਾਂ ਕੁਝ ਵੀ ਕਰ ਸਕਦੇ ਹੋ ਤੁਸੀਂ। ਤੁਹਾਨੂੰ ਉਹ ਮੋਟੀਵੇਸ਼ਨ ਚਾਹੀਦੀ ਆ। ਮੇਰਾ ਵੀ ਇਹੀ ਸੀ, ਜਦੋਂ ਯੂਕੇ ਹੁੰਦੇ ਸੀ, ਉੱਥੇ ਰਿਸੈਸ਼ਨ ਸੀਗਾ ਉਹ ਟਾਈਮ, ਬਹੁਤ ਸਟੂਡੈਂਟ ਗਿਆ, ਬਹੁਤ ਉਹਨਾਂ ਨੂੰ ਹਰਡਲਸ ਫੇਸ ਕਰਨੀਆਂ ਪਈਆਂ 2009-10 ਦੇ ਵਿੱਚ। ਜਿੰਨੇ ਵੀ ਉੱਥੇ ਗਏ ਨੇ ਯੂਕੇ ਵਾਲੇ, ਉਹ ਸਾਰੇ ਰਿਲੇਟ ਕਰ ਸਕਦੇ ਹੋਣੇ। ਉਦੋਂ ਮਤਲਬ ਮੈਨੂੰ ਪਤਾ ਵੀ ਉਹਨਾਂ ਦਾ ਪ੍ਰੇਰਨਾ ਸਰੋਤ ਜਾਂ ਉਹਨਾਂ ਦਾ ਸਹਾਰਾ ਸਿਰਫ ਗੁਰੂ ਘਰ ਹੀ ਹੁੰਦਾ ਸੀ।
ਬਿਲਕੁਲ।
ਚਾਹੇ ਉਹ ਰਹਿਣ ਲਈ ਲਾ ਲਓ, ਖਾਣ ਲਈ ਲਾ ਲਓ, ਪ੍ਰਸ਼ਾਦੇ ਪਾਣੀ ਲਈ ਲਾ ਲਓ, ਜਾਂ ਉਹ ਤੋਂ ਬਾਅਦ ਉੱਥੇ ਜਾ ਕੇ ਹੀ ਬੰਦਾ ਉਹਦਾ ਮਨ ਹੌਲਾ ਕਰ ਲੈਂਦਾ।
ਜੀ।
ਕਈ ਵਾਰ ਸਿਰਫ ਗੱਲ ਕਰਨ ਨੂੰ ਇੱਕ ਬੰਦਾ ਚਾਹੀਦਾ ਹੁੰਦਾ। ਉਹ ਤੁਹਾਨੂੰ ਇਹ ਆਪਣੇ ਗੁਰੂ ਘਰ ਵੀ ਨੇ ਜਾਂ ਆਪਣੇ ਕਮਿਊਨਿਟੀ ਸੈਂਟਰ ਵੀ ਨੇ। ਹੁਣ ਜਿਵੇਂ ਫਿਲਮ ਗੁਰੂ ਨਾਨਕ ਜਹਾਜ਼ ਦੇ ਵਿੱਚ ਵੀ ਇਦਾਂ ਹੀ ਸੀ, ਜਦੋਂ ਕੈਨੇਡਾ ਦਾ ਫਸਟ ਗੁਰੂ ਘਰ ਬਣਾਇਆ ਤਾਂ ਉਹ ਗੁਰੂ ਘਰ ਦੇ ਵਿੱਚ ਇਹ ਨਹੀਂ ਸੀ ਵੀ ਇਕੱਲੇ ਸਿੱਖ ਬੈਠਦੇ ਸੀ, ਉਹ ਗੁਰੂ ਘਰ 'ਚ ਸਾਰੇ ਬੈਠਦੇ ਸੀ।
ਬਿਲਕੁਲ।
ਕਿਉਂਕਿ ਉਹ ਸਾਰੀ ਕਮਿਊਨਿਟੀ ਦਾ ਸੈਂਟਰ ਹੋ ਗਿਆ ਸੀ। ਸਾਰੀ ਕਮਿਊਨਿਟੀ ਦੇ ਉੱਥੇ ਆਉਂਦੇ ਸੀ, ਸਾਰਿਆਂ ਦਾ ਪਿਆਰ ਸੀ, ਸਾਰੇ ਪ੍ਰਸ਼ਾਦਾ ਪਾਣੀ ਛਕਦੇ ਸੀ, ਉੱਥੋਂ ਹੀ ਸਾਰੇ ਡਿਸੀਜਨ ਲਏ ਜਾਂਦੇ ਸੀ ਕਮਿਊਨਿਟੀ ਕਿਵੇਂ ਵੱਡੀ ਹੋਣੀ ਹੈ। ਸੋ ਇਹੀ ਤਾਂ ਪਾਵਰ ਹਾਊਸ ਨੇ ਆਪਣੇ।
ਜੀ।
ਇੱਥੋਂ ਹੀ ਆਪਾਂ ਨੂੰ ਪ੍ਰੇਰਨਾ ਮਿਲਦੀ ਆ, ਇੱਥੋਂ ਅਧਿਆਤਮਿਕ ਪਾਵਰ ਮਿਲਦੀ ਆ, ਇੱਥੋਂ ਸਮਾਜਿਕ ਪਾਵਰ ਮਿਲਦੀ ਆ। ਇਹ ਸ਼ਕਤੀ ਦੇ ਸਰੋਤ ਇਹੀ ਨੇ ਆਪਣੇ।
ਜੀ, ਤੇ ਤੁਸੀਂ ਗੁਰੂ ਨਾਨਕ ਜਹਾਜ਼ ਫਿਲਮ ਦੀ ਗੱਲ ਕੀਤੀ ਹੈ ਤੇ ਮੈਂ ਉਹਦੇ ਤੇ ਵੀ ਆਉਣਾ ਚਾਹੂੰਗਾ, ਕੀ ਕਹੋਗੇ?
ਮੈਂ ਗੁਰੂ ਨਾਨਕ ਜਹਾਜ਼ ਲਈ ਪਹਿਲਾਂ ਧੰਨਵਾਦ ਕਰਦਾ ਸਾਰਿਆਂ ਦਾ, ਕਿਉਂਕਿ ਗੁਰੂ ਨਾਨਕ ਜਹਾਜ਼ ਨੂੰ ਓਵਰਸੀਜ਼ ਦੇ ਵਿੱਚ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ।
ਬਿਲਕੁਲ।
ਤੇ ਬਹੁਤ ਸਾਰਿਆਂ ਨੇ ਪਿਆਰ ਨਾਲ ਦੇਖੀ ਆ, ਪਿਆਰ ਦਿੱਤਾ, ਹਨਾ। ਭਾਈ ਮੇਵਾ ਸਿੰਘ ਜੀ ਦਾ ਮੈਨੂੰ ਨਹੀਂ ਲੱਗਦਾ ਕੈਨੇਡਾ ਦੇ ਵਿੱਚ ਵੀ, ਨਿਊਜ਼ੀਲੈਂਡ ਦੀ ਗੱਲ ਨਹੀਂ ਕਰਦੇ ਆਪਾਂ, ਕੈਨੇਡਾ ਦੇ ਵਿੱਚ ਵੀ ਯੂਥ ਨੂੰ, ਯੂਥ ਤੋਂ ਪਿਛਲੀ ਪੀੜ੍ਹੀ ਵੀ, ਤੁਸੀਂ ਮੈਂ ਕਹਿੰਦਾ 70-80 ਵਾਲੀ ਪੀੜ੍ਹੀ ਨੂੰ ਵੀ ਪੁੱਛ ਲਿਓ ਜੇ ਉਹਨਾਂ ਚੋਂ ਵੀ 90% ਨੂੰ ਭਾਈ ਮੇਵਾ ਸਿੰਘ ਦਾ ਨਾਮ ਵੀ ਪਤਾ ਹੋਵੇ।
ਨਵੀਂ ਪੀੜ੍ਹੀ ਨੂੰ ਤਾਂ ਬਿਲਕੁਲ ਜੀ, ਜੀ ਬਿਲਕੁਲ।
ਠੀਕ ਹੈ ਜੀ। ਤੇ ਹੁਣ ਇਸ ਵਾਰ ਜਦੋਂ 23 ਮਈ ਨੂੰ ਕਾਮਾਗਾਟਾ ਮਾਰੂ ਦੀ ਇਤਿਹਾਸਕ ਜਿਹੜਾ ਉੱਥੇ ਆਪਣੇ ਬਣਿਆ ਹੋਇਆ ਹਾਰਬਰ ਦੇ ਉੱਤੇ ਯਾਦਗਾਰ ਬਣੀ ਆ ਇਸ ਵਾਰ ਪਿਛਲੇ ਸਾਰੇ ਸਮਿਆਂ ਨਾਲੋਂ ਉੱਥੇ ਇਕੱਠ ਜ਼ਿਆਦਾ ਸੀ, ਕਿਉਂਕਿ ਅਵੇਅਰਨੈਸ ਹੋ ਗਈ ਉਹ ਚੀਜ਼ਾਂ ਦਾ ਪਤਾ ਲੱਗਦਾ, ਭਾਈ ਮੇਵਾ ਸਿੰਘ ਦੀ ਐਡੀ ਵੱਡੀ ਕੁਰਬਾਨੀ ਉਹ ਆਪਾਂ ਨੂੰ ਪਤਾ ਲੱਗਦੀ ਹੈ।
ਜੀ, ਜ਼ਿਆਦਾ ਸੀ, ਜੀ।
ਉਹ ਚੀਜ਼ਾਂ ਨੂੰ ਜ਼ਰੂਰ ਸਾਰਿਆਂ ਦੇ ਸਾਥ ਦੀ ਲੋੜ ਹੁੰਦੀ ਹੈ, ਕਿਉਂਕਿ ਉਹ ਚੀਜ਼ਾਂ ਨੂੰ ਸਮਾਂ ਵੀ ਲੱਗਦਾ, ਐਫਰਟ ਲੱਗਦੇ ਆ। ਸਮਾਂ ਲੰਘੇ ਤੇ ਕਈ ਚੀਜ਼ਾਂ ਸਮਝ ਆਉਂਦੀਆਂ ਨੇ। ਜਦੋਂ ਇਹ ਫਿਲਮਾਂ ਬਾਅਦ ਵਿੱਚ ਹੁਣ ਤੋਂ 10 ਸਾਲ ਬਾਅਦ, 20 ਸਾਲ ਬਾਅਦ ਜਦੋਂ ਦੇਖੀਆਂ ਜਾਣੀਆਂ, ਪਤਾ ਲੱਗਣਾ ਉਹਨਾਂ ਬਾਰੇ, ਉਦੋਂ ਹੋਰ ਉਹਨਾਂ ਦਾ ਅਹਿਸਾਸ ਸਮਝ ਆਉਣਾ। ਇੱਕ ਚੀਜ਼ ਦੱਸਣਾ ਚਾਹੁੰਦਾ ਵੀ ਸਾਡੇ ਵਾਲੇ ਕੰਮ ਦੇ ਵਿੱਚ ਇਹ ਆ, ਚਾਹੇ ਮਸਤਾਨੇ ਸੀ, ਚਾਹੇ ਗੁਰੂ ਨਾਨਕ ਜਹਾਜ਼ ਸੀ, ਅਸੀਂ ਪ੍ਰੋਡਿਊਸਰ ਕੋਈ ਬਾਹਰਲਾ ਨਹੀਂ ਫੜਿਆ।
ਬਿਲਕੁਲ।
ਅਸੀਂ ਸਾਰਾ ਕੁਝ ਜਿੰਨਾ ਵੀ ਹੈਗਾ ਉਹ ਮੇਡ ਇਨ ਪੰਜਾਬ ਹੈ। ਤੇ ਉਹ ਅਸੀਂ ਸਾਰਾ ਕੁਝ ਆਪ ਕਰ ਰਹੇ ਹਾਂ ਰਿਸਕ ਲੈ ਕੇ।
ਬਿਲਕੁਲ।
ਉਹ ਕਿਸੇ ਦੇ ਮੋਢੇ ਤੇ ਰੱਖ ਕੇ ਨਹੀਂ ਚੱਲ ਰਹੀ। ਉਹਦਾ ਘਾਟਾ ਵਾਧਾ ਉਹ ਤਰਸੇਮ ਜੱਸੜ ਤੇ ਤਰਸੇਮ ਜੱਸੜ ਦੀ ਟੀਮ ਹੀ ਕਰ ਰਹੀ।
ਤੇ ਮੈਂ ਉਹਦੇ ਤੇ ਹੀ ਆਉਣ ਲੱਗਾ ਸੀ, ਤੇ ਉਹ ਵਿਹਲੀ ਜਨਤਾ,
ਕੋਈ ਹੋਰ ਫਾਈਨਾਂਸਰ, ਕੋਈ ਵਧੀਆ ਕੋਈ ਫੜ ਕੇ ਫੈਕਟਰੀ ਵਾਲਾ ਬੰਦਾ ਜਾਂ ਕੋਈ ਹੋਰ ਉਹਦੇ ਮੋਢੇ ਤੇ ਰੱਖ ਕੇ ਨਹੀਂ ਚਲਾਈ ਅਸੀਂ।
ਜੀ,
ਅਸੀਂ ਆਪਣੀਆਂ ਜਿੰਨਾ ਕੁ ਲੱਤਾਂ ਭਾਰ ਝੱਲਦੀਆਂ, ਓਨਾ ਸਾਰਾ ਕੁਝ ਝੋਕ ਝੋਕ ਕੇ ਬਣਾਈਆਂ ਨੇ।
ਜੀ।
ਤੇ ਅੱਗੇ ਨੂੰ ਵੀ ਇਦਾਂ ਹੀ ਹੋਣਾ।
ਤੇ ਇੱਕ ਚੀਜ਼ ਦੀ ਜਿਹੜੀ ਖਾਸੀਅਤ ਉਹ ਇਹ ਵੀ ਆ ਕਿ ਵਿਹਲੀ ਜਨਤਾ ਜਿਹੜੀ ਕਹਿੰਦੇ ਜੀ ਮਾਤਾ ਗੁਜਰੀ ਕਾਲਜ ਫਤਿਹਗੜ੍ਹ ਸਾਹਿਬ ਤੋਂ ਜਿਹੜਾ ਗਰੁੱਪ ਇਕੱਠਾ ਹੋਇਆ ਸੀ, ਉਹੀ ਲੈ ਕੇ ਤੁਰੇ ਹੋਏ ਆ। ਇਹਦੇ 'ਚ ਵੀ ਕਿੰਨੀ ਕੁ ਸੱਚਾਈ ਹੈ? ਕਿੰਨੇ ਕੁ ਪੁਰਾਣੇ ਮਿੱਤਰ ਨਾਲ ਆ?
ਸਾਡੇ ਤਾਂ ਆਹ ਖੜੇ ਆ ਦੋ ਕੈਮਰੇ ਲਈ।
ਜੀ।
ਇਹੀ ਆਉਂਦੇ ਨੇ ਹਰੇਕ ਟੂਰ ਤੇ।
ਜੀ।
ਜਿੰਨੇ ਕਾਲਜ ਪੜ੍ਹੇ ਆ ਉਹੀ ਮਿੱਤਰ ਬੇਲੀ ਹੈਗੇ ਆ। ਚਾਰ ਪੰਜ ਕੁ ਹੁੰਦੇ ਆ।
ਜੀ।
ਤੇ ਉਹ ਚਾਰ ਪੰਜ ਇਦਾਂ ਹੀ ਮਾਲਕ ਨਾਲ ਹੀ ਰੱਖੂ।
ਉਹੀ ਕੁੰਡੀ ਮੁੱਛ ਆ ਤੇ ਉਹੀ ਪੁਰਾਣੇ ਯਾਰ ਆ।
ਜੀ।
ਬਾਬਾ ਰੱਖਣ ਵਾਲਾ। ਇਹ ਵੀ ਟੱਬਰ ਹੀ ਹੁੰਦਾ ਇੱਕ, ਹਨਾ? ਟੱਬਰ ਦੇ ਵਿੱਚ ਤੁਹਾਨੂੰ ਸਾਂਝੇ ਪਰਿਵਾਰ ਦੇ ਵਿੱਚ ਬੜੇ ਸੈਕਰੀਫਾਈਸ ਕਰਨੇ ਪੈਂਦੇ। ਉਦਾਂ ਹੀ ਯਾਰੀ ਦੋਸਤੀ ਆ। ਇਹ ਵੀ ਸਾਂਝੇ
ਮਾਤਾ ਗੁਜਰੀ ਕਾਲਜ ਦੀ ਕੋਈ ਪੁਰਾਣੀ ਯਾਦ?
ਬਹੁਤ ਯਾਦਾਂ ਬਾਈ, ਉਹ ਤਾਂ ਦੱਸਣ ਲੱਗ ਗਏ ਤਾਂ ਫਿਰ ਤੁਹਾਡਾ ਲੰਬਾ ਲੰਘ ਜਾਣਾ ਕੰਮ।
ਚਲੋ ਠੀਕ ਹੈ ਜੀ, ਤੁਸੀਂ ਸਮਾਂ ਦਿੱਤਾ ਤੇ ਸਪੋਰਟਸ ਕੰਪਲੈਕਸ ਦੇ ਵਿੱਚ ਵੀ ਆਏ ਤੇ ਸਾਨੂੰ NZ Punjabi news ਨੂੰ ਸਮਾਂ ਦਿੱਤਾ, ਬਹੁਤ ਬਹੁਤ ਤੁਹਾਡਾ ਧੰਨਵਾਦ।
Thank you ਜੀ, thank you.
Thank you. ਸੋ ਇਹ ਸਨ ਤਰਸੇਮ ਜੱਸੜ ਹੁਣੀ, ਜਿਨ੍ਹਾਂ ਨੇ ਅਹਿਮ ਗੱਲਬਾਤ ਜਿਹੜੀ ਆਪਣੇ ਨਾਲ ਕੀਤੀ ਹੈ। ਸੋ ਇੱਥੇ ਹੀ ਹੁਣ ਮੈਨੂੰ ਹਰਮਨ ਨੂੰ ਦਿਓ ਇਜਾਜ਼ਤ। ਹੋਰ ਖਬਰਾਂ ਲਈ ਦੇਖਦੇ ਰਹੋ NZ Punjabi news. ਧੰਨਵਾਦ, ਸਤਿ ਸ਼੍ਰੀ ਅਕਾਲ।
ਜੈਸਾ ਤੂੰ ਹੈ, ਵਰਨ ਨਾ ਸਾਕੋਂ ਜੈਸਾ ਤੂੰ ਹੈ। ਚੀਤ ਨ ਆਵਸ ਦੂਜੀ ਬਾਤਾ। ਚੀਤ ਨ ਆਵਸ ਦੂਜੀ ਬਾਤਾ। ਸਿਰ ਉੱਪਰ ਰੱਖ।
ਇੱਥੋਂ ਹੀ ਆਪਾਂ ਨੂੰ ਪ੍ਰੇਰਨਾ ਮਿਲਦੀ ਆ, ਇੱਥੋਂ ਅਧਿਆਤਮਿਕ ਪਾਵਰ ਮਿਲਦੀ ਆ, ਇੱਥੋਂ ਸਮਾਜਿਕ ਪਾਵਰ ਮਿਲਦੀ ਆ। ਇਹ ਸ਼ਕਤੀ ਦੇ ਸਰੋਤ ਇਹੀ ਨੇ। ਮੰਨ ਲਓ ਗਰਾਊਂਡ ਦੇਖ ਕੇ ਮੈਨੂੰ ਬੜਾ ਖੁਸ਼ੀ ਹੋਈ। ਮੈਂ ਕਿਹਾ ਵੀ ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਜਿਹੜੀਆਂ ਕਮਿਊਨਿਟੀ ਨੂੰ ਹੋਰ ਵੱਡਾ ਕਰਦੀਆਂ। ਜਿਹੜੇ ਇੱਥੇ ਆਉਣਗੇ ਤਾਂ ਉਹਨਾਂ ਨੂੰ ਪਤਾ ਲੱਗੂ, ਜਿਨ੍ਹਾਂ ਨੂੰ ਅੱਜ ਹਜੇ ਨਹੀਂ ਰੈਕਗਨਾਈਜ਼ ਕਰਦੇ ਵੀ ਟਰਬਨ ਵਾਲੇ ਕੌਣ ਆ ਜਾਂ ਸਿੱਖ ਕੌਣ ਹੁੰਦੇ ਆ, ਤਾਂ ਉਹਨਾਂ ਦੀ ਇੱਕ ਰੈਕਗਨਾਈਜੇਸ਼ਨ ਬਣਨੀ ਆ। ਕੱਲ੍ਹ ਨੂੰ ਆਪਾਂ ਨੂੰ ਨਹੀਂ ਪਤਾ ਵੀ ਕੋਈ ਇੰਟਰਨੈਸ਼ਨਲ ਪਲੇਅਰ ਜਿਹੜਾ ਕਿਤੇ ਖੇਡ ਰਿਹਾ ਹੋਵੇ, ਉਹ ਇੱਥੇ ਹੀ ਪ੍ਰਸ਼ਾਦਾ ਛਕ ਕੇ ਪਲੇਅਰ ਬਣਿਆ ਹੋਵੇ। ਅਸੀਂ ਤਰਸਦੇ ਹੁੰਦੇ ਸੀ ਵੀ ਕਿਤੇ ਸਾਨੂੰ ਇੰਨਾ ਪੱਧਰਾ ਜਿਹਾ ਗਰਾਊਂਡ ਮਿਲ ਜਾਵੇ।
ਜੀ।
ਹਨਾ, ਜੇ ਜਦੋਂ ਪਿੰਡਾਂ 'ਚ ਖੇਡਦੇ ਹੁੰਦੇ ਸੀ ਅਸੀਂ, ਤੇ ਜਿੱਥੇ ਗਰਾਊਂਡ ਵਧੀਆ ਹੋਵੇ ਨਾ, ਤੁਸੀਂ ਇਹ ਦੇਖਿਓ, ਉੱਥੇ ਬਾਈ ਜੀ ਆਪੇ ਸਪੋਰਟਸਮੈਨ ਵੀ ਨਿਕਲਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ NZ Punjabi news ਤੇ ਮੈਂ ਹਰਮਨਪ੍ਰੀਤ ਸਿੰਘ। ਸੋ ਇਸ ਟਾਈਮ ਸਕਰੀਨ ਤੇ ਤੁਸੀਂ ਦੇਖ ਹੀ ਰਹੇ ਹੋ, ਮੇਰੇ ਨਾਲ ਖੜੇ ਨੇ ਪੰਜਾਬੀ ਗਾਇਕ ਅਦਾਕਾਰ ਤਰਸੇਮ ਜੱਸੜ ਹੋਣੀ, ਨਿਊਜ਼ੀਲੈਂਡ ਦੌਰੇ ਤੇ ਆਏ ਹੋਏ ਆ। ਸੋ ਅੱਜ ਟਾਕਾਨੀਨੀ ਗੁਰੂ ਘਰ ਵਿਖੇ ਨਤਮਸਤਕ ਹੋਣ ਆਏ ਸੀ। ਭਾਜੀ, ਗੁਰੂ ਘਰ ਆਏ ਹੋ, ਨਿਊਜ਼ੀਲੈਂਡ ਪਹੁੰਚੇ ਹੋ, ਸਭ ਤੋਂ ਪਹਿਲਾਂ ਜੀ ਆਇਆਂ ਨੂੰ।
ਧੰਨਵਾਦ ਜੀ, ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰੇ ਸਰੋਤਿਆਂ ਨੂੰ ਜਿੰਨੇ ਵੀ ਸੁਣ ਰਹੇ ਆ ਜੀ। ਬਹੁਤ
ਤੇ ਕਿਵੇਂ ਚੱਲ ਰਹੀ ਹੈ ਜ਼ਿੰਦਗੀ ਸਭ ਤੋਂ ਪਹਿਲਾਂ ਤਾਂ?
ਬਹੁਤ ਸ਼ੁਕਰ ਮਹਾਰਾਜ ਦਾ ਜੀ, ਜਿੰਨਾ ਕਰ ਲਈਏ ਥੋੜਾ, ਬਹੁਤ ਕਿਰਪਾ ਉਹਦੀ। ਲੱਗੇ ਆ ਜਿਹੜੀ ਕਿਰਤ ਤੇ ਉਹਨਾਂ ਨੇ ਲਾਏ ਆ।
ਜੀ।
ਲੱਗੇ ਹੋਏ।
ਤੇ ਟ੍ਰਿਪ ਕਿਵੇਂ ਚੱਲ ਰਿਹਾ?
ਵਧੀਆ ਚੱਲ ਰਿਹਾ ਜੀ। ਸ਼ੋਅ ਦੋ ਡਨ ਹੋ ਗਏ ਜੀ। ਆਸਟ੍ਰੇਲੀਆ ਨਿਊਜ਼ੀਲੈਂਡ ਟੂਰ ਦੇ ਵਿੱਚ ਮੈਲਬਨ ਵਾਲਾ ਸ਼ੋਅ ਹੋ ਗਿਆ ਜੀ, ਆਕਲੈਂਡ ਵਾਲਾ ਬਹੁਤ ਜ਼ਿਆਦਾ ਪਿਆਰ ਦਿੱਤਾ ਆਕਲੈਂਡ ਨੇ। ਆਕਲੈਂਡ ਵਾਸੀਆਂ ਦਾ ਧੰਨਵਾਦ, ਸਾਰੀ ਟੀਮ ਦਾ ਸਾਡੀ ਦਾ ਧੰਨਵਾਦ ਜਿਨ੍ਹਾਂ ਨੇ ਮਿਹਨਤ ਕੀਤੀ।
ਜੀ।
ਤੇ ਹੁਣ ਅੱਗੇ ਜੀ ਸ਼ੋਅ ਹੈਗੇ ਆ ਰੋਟਰੂਆ ਤੇ ਉਹਤੋਂ ਬਾਅਦ ਆਸਟ੍ਰੇਲੀਆ ਦੇ ਵਿੱਚ ਸ਼ੋਅ ਰਹਿੰਦੇ ਆ ਜੀ ਚਾਰ।
ਤੇ ਆਕਲੈਂਡ ਵਾਲੇ ਸ਼ੋਅ ਦੇ ਵਿੱਚ ਕਾਫੀ ਗੱਲਾਂ ਬਾਤਾਂ ਵੀ ਤੁਸੀਂ ਕੀਤੀਆਂ। ਸਭ ਤੋਂ ਪਹਿਲਾਂ ਪਰ ਮੈਂ ਸ਼ੁਰੂਆਤ ਕਰਨਾ ਹੀ ਚਾਹੂੰਗਾ, ਗੁਰੂ ਘਰ ਆਏ ਹੋ, ਅੱਜ ਆਪਾਂ ਸਿੱਖ ਸਪੋਰਟਸ ਕੰਪਲੈਕਸ ਦੇ ਵਿੱਚ ਖੜੇ ਹਾਂ। ਸੋ ਦੁਨੀਆ ਭਰ ਦੇ ਵਿੱਚ ਪਹਿਲਾ ਸਿੱਖ ਸਪੋਰਟਸ ਕੰਪਲੈਕਸ ਆ ਜਿਹੜਾ ਆਪਣੀ ਕਮਿਊਨਿਟੀ ਦਾ, ਸਿੱਖ ਕਮਿਊਨਿਟੀ ਦਾ ਆਪਣਾ। ਇਸ ਚੀਜ਼ ਨੂੰ ਦੇਖ ਕੇ ਕੀ ਕਹੋਗੇ?
ਬਹੁਤ ਜ਼ਿਆਦਾ ਵਧੀਆ ਲੱਗਿਆ ਮੈਨੂੰ। ਮੈਂ ਜਦੋਂ ਭਾਜੀ ਹੁਣਾਂ ਨੇ ਮੈਨੂੰ ਦੱਸਿਆ ਨਾ ਇਦਾਂ ਅਸੀਂ ਪਿੱਛੇ ਦੇਖਣ ਆਏ, ਤਾਂ ਮੈਂ ਮੰਨ ਲਓ ਗਰਾਊਂਡ ਦੇਖ ਕੇ ਮੈਨੂੰ ਬੜਾ ਖੁਸ਼ੀ ਹੋਈ। ਮੈਂ ਕਿਹਾ ਵੀ ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਜਿਹੜੀਆਂ ਕਮਿਊਨਿਟੀ ਨੂੰ ਹੋਰ ਵੱਡਾ ਕਰਦੀਆਂ ਹਨਾ।
ਬਿਲਕੁਲ।
ਹੁਣ ਇਹ ਚੀਜ਼ਾਂ ਨੇ ਦੇਖਿਓ ਵੀ ਕਿੰਨਾ ਕੁ ਟੈਲੈਂਟ ਕੱਢ ਦੇਣਾ ਆਪਣੀ ਕਮਿਊਨਿਟੀ ਦੇ ਬੱਚਿਆਂ ਦਾ ਵੀ, ਤੇ ਹੋਰ ਵੀ ਕਮਿਊਨਿਟੀ ਵਾਲੇ ਬੱਚੇ ਜਿਹੜੇ ਇੱਥੇ ਆਉਣਗੇ ਤਾਂ ਉਹਨਾਂ ਨੂੰ ਪਤਾ ਲੱਗੂ, ਜਿਹਨਾਂ ਨੂੰ ਅੱਜ ਹਜੇ ਨਹੀਂ ਰੈਕਗਨਾਈਜ਼ ਕਰਦੇ ਵੀ ਟਰਬਨ ਵਾਲੇ ਕੌਣ ਆ ਜਾਂ ਸਿੱਖ ਕੌਣ ਹੁੰਦੇ ਆ, ਤਾਂ ਉਹਨਾਂ ਦੀ ਇੱਕ ਰੈਕਗਨਾਈਜੇਸ਼ਨ ਬਣਨੀ ਆ। ਕੱਲ੍ਹ ਨੂੰ ਆਪਾਂ ਨੂੰ ਨਹੀਂ ਪਤਾ ਵੀ ਕੋਈ ਇੰਟਰਨੈਸ਼ਨਲ ਪਲੇਅਰ ਜਿਹੜਾ ਕਿਤੇ ਖੇਡ ਰਿਹਾ ਹੋਵੇ, ਉਹ ਇੱਥੇ ਹੀ ਪ੍ਰਸ਼ਾਦਾ ਛਕ ਕੇ ਪਲੇਅਰ ਬਣਿਆ ਹੋਵੇ।
ਬਿਲਕੁਲ।
ਹਨਾ, ਤਾਂ ਉਹ ਪਤਾ ਨਹੀਂ ਵੀ ਇਹ ਚੀਜ਼ਾਂ ਬਹੁਤ ਵੱਡਾ ਰੋਲ ਪਲੇ ਕਰਦੀਆਂ। ਇਹ ਬਹੁਤ ਵੱਡਾ ਇਹ ਉਪਰਾਲਾ ਤੇ ਮੇਰੇ ਵੱਲੋਂ ਤਾਂ ਬਹੁਤ ਵਧਾਈਆਂ ਵੀ ਨੇ ਇਸ ਗੱਲ ਲਈ, ਤੇ ਮੈਂ ਅਰਦਾਸ ਵੀ ਕਰਦਾ ਵੀ ਹੋਰ ਆਪਣੀ ਕਮਿਊਨਿਟੀ ਇਦਾਂ ਹੀ ਵੱਡੀ ਹੋਵੇ, ਸਾਰੇ ਰਲ ਕੇ ਵੱਡੇ ਹੁੰਦੇ ਆ ਹਨਾ, ਬਾਹਾਂ ਬਣਦੀਆਂ, ਬਾਹਾਂ ਨਾਲ ਸਾਰੀ ਕਮਿਊਨਿਟੀ ਉੱਠਦੀ ਆ।
ਜੀ।
ਤੇ ਬਹੁਤ ਵਧੀਆ ਉਪਰਾਲਾ ਭਾਜੀ ਉਹਨਾਂ ਦਾ, ਸਾਰਿਆਂ ਦਾ, ਗੁਰੂ ਘਰ ਦੀ ਸਾਰੀ ਸੰਸਥਾ ਦਾ, ਸਾਰੀ ਕਮਿਊਨਿਟੀ ਦਾ, ਤੇ ਐਦਾਂ ਦੇ ਉਪਰਾਲੇ ਹੋਣੇ ਚਾਹੀਦੇ ਆ। ਐਸੇ ਗਰਾਊਂਡ ਮੈਂ ਕਹਿੰਦਾ ਸੀ ਬਾਈ ਉਹਨਾਂ ਨੂੰ ਦੱਸਦਾ ਸੀ, ਮੈਂ ਕਿਹਾ ਜਦੋਂ ਅਸੀਂ ਹਾਕੀ ਖੇਡਦੇ ਸੀ, ਅਸੀਂ ਤਰਸਦੇ ਹੁੰਦੇ ਸੀ ਵੀ ਕਿਤੇ ਸਾਨੂੰ ਇੰਨਾ ਪੱਧਰਾ ਜਿਹਾ ਗਰਾਊਂਡ ਮਿਲ ਜਾਵੇ।
ਜੀ।
ਹਨਾ, ਜੇ ਜਦੋਂ ਪਿੰਡਾਂ 'ਚ ਖੇਡਦੇ ਹੁੰਦੇ ਸੀ ਅਸੀਂ, ਅਮਲੋਹ ਸਕੂਲ 'ਚ ਮੈਂ ਖੇਡਿਆ ਬਹੁਤ ਸਾਲ, ਵੀ ਸਾਨੂੰ ਇਹ ਹੁੰਦਾ ਸੀ ਕਿਤੇ ਟਰਫ ਤੇ ਜਾਂ ਕਿਤੇ ਇਦਾਂ ਦੇ ਗਰਾਊਂਡ ਤੇ ਖੇਡਣਾ ਮਿਲ ਜਾਵੇ, ਹਨਾ।
ਬਿਲਕੁਲ।
ਤੇ ਜਿੱਥੇ ਗਰਾਊਂਡ ਵਧੀਆ ਹੋਵੇ ਨਾ, ਤੁਸੀਂ ਇਹ ਦੇਖਿਓ, ਉੱਥੇ ਬਾਈ ਜੀ ਆਪੇ ਸਪੋਰਟਸਮੈਨ ਵੀ ਨਿਕਲਦਾ।
ਬਿਲਕੁਲ।
ਗਰਾਊਂਡਾਂ ਦੇ ਉੱਪਰ ਜਾ ਕੇ ਤੁਹਾਡਾ ਜੀ ਕਰਦਾ, ਦੇਖ ਕੇ ਪ੍ਰਭਾਵਿਤ ਹੁੰਦੇ ਹੋ ਤੁਸੀਂ, ਖੇਡਦੇ ਹੋ। ਬਹੁਤ ਵਧੀਆ ਉਪਰਾਲਾ।
ਜੀ, ਸਪੋਰਟਸ ਕੰਪਲੈਕਸ ਦੀ ਆਪਾਂ ਗੱਲ ਕੀਤੀ ਆ। ਸੋ ਵਾਕਈ ਇਸ ਤਰ੍ਹਾਂ ਦੇ ਜਦੋਂ ਫੀਫਾ ਅਪਰੂਵਡ ਜਿਹੜੇ ਆਪਾਂ ਇਹ ਗਰਾਊਂਡ ਆ ਜਿਹੜੇ ਬਣਦੇ ਆ ਤਾਂ ਉੱਥੋਂ ਪਲੇਅਰ ਨਿਕਲਦੇ ਆ ਤੇ ਸਾਨੂੰ ਬੜੇ ਮਾਣ ਹੁੰਦਾ ਜੀ, ਸਾਡਾ ਨਿਊਜ਼ੀਲੈਂਡ ਦਾ ਜੰਮਪਲ ਆਪਣਾ ਮੁੰਡਾ ਸੰਦੀਪ, ਤੇ ਫੀਫਾ ਅਪਰੂਵ ਟੀਮ ਆ ਜਿਹੜੀ, ਉਹਦੇ ਵਿੱਚ ਉਹ ਖੇਡ ਰਿਹਾ ਯੂਰਪ ਦੇ ਵਿੱਚ ਜਾ ਕੇ। ਸੋ ਇਹਨਾਂ ਗਰਾਊਂਡਾਂ ਤੋਂ, ਜਿਵੇਂ ਤੁਸੀਂ ਕਿਹਾ ਕਿ ਇਸ ਗੁਰੂ ਘਰ ਤੋਂ ਲੰਗਰ ਛਕਿਆ ਜਿਹਨੇ, ਤੇ ਉਹ ਜਾ ਕੇ ਖੇਡਦੇ ਆ ਤਾਂ ਵਾਕਈ ਮਾਣਤਾ ਮਹਿਸੂਸ ਹੁੰਦਾ। ਤੁਸੀਂ ਲੰਗਰ ਦੀ ਗੱਲ ਕੀਤੀ ਆ, ਸਟਰਗਲ ਵਾਲਾ ਟਾਈਮ ਤੁਸੀਂ ਵੀ ਯੂਕੇ 'ਚ ਦੇਖਿਆ।
ਜੀ ਜੀ।
ਤੇ ਤੁਸੀਂ ਸਟੇਜ ਤੇ ਗੱਲ ਵੀ ਕੀਤੀ ਹੈ ਸ਼ੋਅ ਦੇ ਵਿੱਚ, ਤੇ ਮੈਂ ਉਹਦੇ ਤੇ ਆਉਣਾ ਚਾਹੂੰਗਾ ਵੀ ਉਹ ਸਟਰਗਲ ਨੂੰ ਤੇ ਖਾਸ ਤੌਰ ਤੇ ਜਿਹੜੇ ਨਿਊਜ਼ੀਲੈਂਡ ਦੇ ਵਿੱਚ ਹੁਣ ਸਟਰਗਲ ਕਰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਸਟਰਗਲ ਮੈਨੂੰ ਲੱਗਦਾ ਸਾਰਿਆਂ ਦੀ ਸੇਮ ਆ ਬਾਈ, ਹਨਾ? ਜਿਹਦਾ ਵੀ ਜਿਹੜਾ ਪਹਿਲਾ ਦਿਨ ਸੀ ਇਹਨਾਂ ਦੇਸ਼ਾਂ 'ਚ ਨਾ, ਚਾਹੇ ਉਹ ਨਿਊਜ਼ੀਲੈਂਡ 'ਚ ਆ, ਚਾਹੇ ਯੂਕੇ 'ਚ ਆ, ਕਿਸੇ ਵੀ ਦੇਸ਼ 'ਚ ਲਾ ਲਓ, ਜਦੋਂ ਘਰ ਛੱਡ ਕੇ ਆ ਗਏ ਆਪਾਂ ਨਾ, ਜਿਹੜਾ ਬੰਦਾ ਇਕੱਲਾ ਆ ਗਿਆ, ਉਹਦੀ ਸਟਰਗਲ ਦੇ ਦਿਨ ਦੇਖਿਓ, ਤੁਸੀਂ ਯਾਦ ਕਰ ਲਓਗੇ, ਕੋਈ ਵੀ ਭਾਜੀ ਹੁਣੀ ਯਾਦ ਕਰ ਲੈਣ, ਉਹ ਸੇਮ ਨੇ, ਹਨਾ? ਉਹ ਸੰਘਰਸ਼ ਦੇ ਵਿੱਚੋਂ ਲੰਘਣ ਲਈ ਤੁਹਾਨੂੰ ਬਹੁਤ ਵੱਡੀ ਮੋਟੀਵੇਸ਼ਨ ਹੁੰਦੀ ਆ, ਗੁਰੂ ਘਰ ਤੋਂ ਮਿਲਦੀ ਆ ਜਿਹੜੀ।
ਬਿਲਕੁਲ।
ਜਦ ਤੁਸੀਂ ਆ ਕੇ ਮੱਥਾ ਟੇਕਦੇ ਹੋ ਇੱਥੇ ਆ ਕੇ, ਜਦੋਂ ਤੁਸੀਂ ਕਹਿੰਦੇ ਹੋ ਮਹਾਰਾਜ ਤੂੰ ਹੀ ਕਰਨਾ, ਆਪਦੀ ਤੁਹਾਡੀ ਬੇਬਸੀ ਆ, ਤੁਹਾਡੀ ਉਹ ਬੇਬਸੀ ਤੁਹਾਨੂੰ ਗੁਰੂ ਨਾਲ ਜੋੜਦੀ ਵੀ ਆ।
ਬਿਲਕੁਲ।
ਉੱਥੋਂ ਫਿਰ ਉਹ ਪਾਵਰ ਹਾਊਸ ਚੋਂ ਤੁਹਾਨੂੰ ਪਾਵਰ ਮਿਲਦੀ ਵੀ ਆ। ਉਹ ਤੋਂ ਬਾਅਦ ਤੁਹਾਨੂੰ ਤੁਹਾਡੀਆਂ ਬਾਹਾਂ ਦੇ ਰੂਪ ਚ ਕੰਮ ਕਰਦੀ ਹੈ ਕਮਿਊਨਿਟੀ। ਤੁਹਾਨੂੰ ਜਿਹੜੇ ਚੰਗੇ ਵੱਡੇ ਭੈਣ ਭਰਾ ਮਿਲਦੇ ਆ, ਉਹ ਤੁਹਾਨੂੰ ਗਾਈਡ ਸਹੀ ਕਰਦੇ ਆ, ਕਿਉਂਕਿ ਮੈਨੂੰ ਇਹ ਲੱਗਦਾ ਪੈਸੇ ਨਾਲੋਂ ਵੀ ਵੱਡੀ ਚੀਜ਼ ਆ ਗਾਈਡੈਂਸ।
ਜੀ।
ਜੇ ਤੁਹਾਨੂੰ ਸਹੀ ਸਮੇਂ ਤੇ ਸਹੀ ਉਮਰ 'ਚ ਸਹੀ ਗਾਈਡੈਂਸ ਮਿਲ ਜਾਵੇ ਨਾ, ਤਾਂ ਕੁਝ ਵੀ ਕਰ ਸਕਦੇ ਹੋ ਤੁਸੀਂ। ਤੁਹਾਨੂੰ ਉਹ ਮੋਟੀਵੇਸ਼ਨ ਚਾਹੀਦੀ ਆ। ਮੇਰਾ ਵੀ ਇਹੀ ਸੀ, ਜਦੋਂ ਯੂਕੇ ਹੁੰਦੇ ਸੀ, ਉੱਥੇ ਰਿਸੈਸ਼ਨ ਸੀਗਾ ਉਹ ਟਾਈਮ, ਬਹੁਤ ਸਟੂਡੈਂਟ ਗਿਆ, ਬਹੁਤ ਉਹਨਾਂ ਨੂੰ ਹਰਡਲਸ ਫੇਸ ਕਰਨੀਆਂ ਪਈਆਂ 2009-10 ਦੇ ਵਿੱਚ। ਜਿੰਨੇ ਵੀ ਉੱਥੇ ਗਏ ਨੇ ਯੂਕੇ ਵਾਲੇ, ਉਹ ਸਾਰੇ ਰਿਲੇਟ ਕਰ ਸਕਦੇ ਹੋਣੇ। ਉਦੋਂ ਮਤਲਬ ਮੈਨੂੰ ਪਤਾ ਵੀ ਉਹਨਾਂ ਦਾ ਪ੍ਰੇਰਨਾ ਸਰੋਤ ਜਾਂ ਉਹਨਾਂ ਦਾ ਸਹਾਰਾ ਸਿਰਫ ਗੁਰੂ ਘਰ ਹੁੰਦਾ ਸੀ।
ਬਿਲਕੁਲ।
ਚਾਹੇ ਉਹ ਰਹਿਣ ਲਈ ਲਾ ਲਓ, ਖਾਣ ਲਈ ਲਾ ਲਓ, ਪ੍ਰਸ਼ਾਦੇ ਪਾਣੀ ਲਈ ਲਾ ਲਓ, ਜਾਂ ਉਹ ਤੋਂ ਬਾਅਦ ਉੱਥੇ ਜਾ ਕੇ ਹੀ ਬੰਦਾ ਉਹਦਾ ਮਨ ਹੌਲਾ ਕਰ ਲੈਂਦਾ।
ਜੀ।
ਕਈ ਵਾਰ ਸਿਰਫ ਗੱਲ ਕਰਨ ਨੂੰ ਇੱਕ ਬੰਦਾ ਚਾਹੀਦਾ ਹੁੰਦਾ। ਉਹ ਤੁਹਾਨੂੰ ਇਹ ਆਪਣੇ ਗੁਰੂ ਘਰ ਵੀ ਨੇ, ਆਪਣੇ ਕਮਿਊਨਿਟੀ ਸੈਂਟਰ ਵੀ ਨੇ। ਹੁਣ ਜਿਵੇਂ ਫਿਲਮ ਗੁਰੂ ਨਾਨਕ ਜਹਾਜ਼ ਦੇ ਵਿੱਚ ਵੀ ਇਦਾਂ ਹੀ ਸੀ, ਜਦੋਂ ਕੈਨੇਡਾ ਦਾ ਫਸਟ ਗੁਰੂ ਘਰ ਬਣਾਇਆ ਤਾਂ ਉਹ ਗੁਰੂ ਘਰ ਦੇ ਵਿੱਚ ਇਹ ਨਹੀਂ ਸੀ ਵੀ ਇਕੱਲੇ ਸਿੱਖ ਬੈਠਦੇ ਸੀ, ਉਹ ਗੁਰੂ ਘਰ 'ਚ ਸਾਰੇ ਬੈਠਦੇ ਸੀ।
ਬਿਲਕੁਲ।
ਕਿਉਂਕਿ ਉਹ ਸਾਰੀ ਕਮਿਊਨਿਟੀ ਦਾ ਸੈਂਟਰ ਹੋ ਗਿਆ ਸੀ। ਸਾਰੀ ਕਮਿਊਨਿਟੀ ਦੇ ਉੱਥੇ ਆਉਂਦੇ ਸੀ, ਸਾਰਿਆਂ ਦਾ ਪਿਆਰ ਸੀ, ਸਾਰੇ ਪ੍ਰਸ਼ਾਦਾ ਪਾਣੀ ਛਕਦੇ ਸੀ, ਉੱਥੋਂ ਹੀ ਸਾਰੇ ਡਿਸੀਜਨ ਲਏ ਜਾਂਦੇ ਸੀ ਕਮਿਊਨਿਟੀ ਕਿਵੇਂ ਵੱਡੀ ਹੋਣੀ ਹੈ। ਸੋ ਇਹੀ ਤਾਂ ਪਾਵਰ ਹਾਊਸ ਨੇ ਆਪਣੇ।
ਜੀ।
ਇੱਥੋਂ ਹੀ ਆਪਾਂ ਨੂੰ ਪ੍ਰੇਰਨਾ ਮਿਲਦੀ ਆ, ਇੱਥੋਂ ਅਧਿਆਤਮਿਕ ਪਾਵਰ ਮਿਲਦੀ ਆ, ਇੱਥੋਂ ਸਮਾਜਿਕ ਪਾਵਰ ਮਿਲਦੀ ਆ। ਇਹ ਸ਼ਕਤੀ ਦੇ ਸਰੋਤ ਇਹੀ ਨੇ ਆਪਣੇ।
ਜੀ, ਤੇ ਤੁਸੀਂ ਗੁਰੂ ਨਾਨਕ ਜਹਾਜ਼ ਫਿਲਮ ਦੀ ਗੱਲ ਕੀਤੀ ਹੈ ਤੇ ਮੈਂ ਉਹਦੇ ਤੇ ਵੀ ਆਉਣਾ ਚਾਹੂੰਗਾ, ਕੀ ਕਹੋਗੇ?
ਮੈਂ ਗੁਰੂ ਨਾਨਕ ਜਹਾਜ਼ ਲਈ ਪਹਿਲਾਂ ਧੰਨਵਾਦ ਕਰਦਾ ਸਾਰਿਆਂ ਦਾ, ਕਿਉਂਕਿ ਗੁਰੂ ਨਾਨਕ ਜਹਾਜ਼ ਨੂੰ ਓਵਰਸੀਜ਼ ਦੇ ਵਿੱਚ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ।
ਬਿਲਕੁਲ।
ਤੇ ਬਹੁਤ ਸਾਰਿਆਂ ਨੇ ਪਿਆਰ ਨਾਲ ਦੇਖੀ ਆ, ਪਿਆਰ ਦਿੱਤਾ, ਹਨਾ। ਭਾਈ ਮੇਵਾ ਸਿੰਘ ਜੀ ਦਾ ਮੈਨੂੰ ਨਹੀਂ ਲੱਗਦਾ ਕੈਨੇਡਾ ਦੇ ਵਿੱਚ ਵੀ, ਨਿਊਜ਼ੀਲੈਂਡ ਦੀ ਗੱਲ ਨਹੀਂ ਕਰਦੇ ਆਪਾਂ, ਕੈਨੇਡਾ ਦੇ ਵਿੱਚ ਵੀ ਯੂਥ ਨੂੰ,
ਨਵੀਂ ਪੀੜ੍ਹੀ ਨੂੰ ਤਾਂ ਬਿਲਕੁਲ
ਤੋਂ ਪਿਛਲੀ ਪੀੜ੍ਹੀ ਵੀ, ਤੁਸੀਂ ਮੈਂ ਕਹਿੰਦਾ 70-80 ਵਾਲੀ ਪੀੜ੍ਹੀ ਨੂੰ ਵੀ ਪੁੱਛ ਲਿਓ ਜੇ ਉਹਨਾਂ ਚੋਂ ਵੀ 90% ਨੂੰ ਭਾਈ ਮੇਵਾ ਸਿੰਘ ਦਾ ਨਾਮ ਵੀ ਪਤਾ ਹੋਵੇ।
ਜੀ, ਜੀ ਬਿਲਕੁਲ।
ਠੀਕ ਹੈ ਜੀ। ਤੇ ਹੁਣ ਇਸ ਵਾਰ ਜਦੋਂ 23 ਮਈ ਨੂੰ ਕਾਮਾਗਾਟਾ ਮਾਰੂ ਦੀ ਇਤਿਹਾਸਕ ਜਿਹੜਾ ਉੱਥੇ ਆਪਣੇ ਬਣਿਆ ਹੋਇਆ ਹਾਰਬਰ ਦੇ ਉੱਤੇ ਯਾਦਗਾਰ ਬਣੀ ਆ।
ਜੀ।
ਇਸ ਵਾਰ ਪਿਛਲੇ ਸਾਰੇ ਸਮਿਆਂ ਨਾਲੋਂ ਉੱਥੇ ਇਕੱਠ ਜ਼ਿਆਦਾ ਸੀ।
ਜ਼ਿਆਦਾ ਸੀ।
ਕਿਉਂਕਿ ਅਵੇਅਰਨੈਸ ਹੋ ਗਈ ਉਹ ਚੀਜ਼ਾਂ ਦਾ ਪਤਾ ਲੱਗਦਾ, ਭਾਈ ਮੇਵਾ ਸਿੰਘ ਦੀ ਐਡੀ ਵੱਡੀ ਕੁਰਬਾਨੀ, ਉਹ ਆਪਾਂ ਨੂੰ ਪਤਾ ਲੱਗਦੀ ਹੈ।
ਜੀ।
ਉਹ ਚੀਜ਼ਾਂ ਨੂੰ ਜ਼ਰੂਰ ਸਾਰਿਆਂ ਦੇ ਸਾਥ ਦੀ ਲੋੜ ਹੁੰਦੀ ਆ, ਕਿਉਂਕਿ ਉਹ ਚੀਜ਼ਾਂ ਨੂੰ ਸਮਾਂ ਵੀ ਲੱਗਦਾ, ਐਫਰਟ ਲੱਗਦੇ ਆ। ਸਮਾਂ ਲੰਘੇ ਤੇ ਕਈ ਚੀਜ਼ਾਂ ਸਮਝ ਆਉਂਦੀਆਂ ਨੇ। ਜਦੋਂ ਇਹ ਫਿਲਮਾਂ ਬਾਅਦ ਵਿੱਚ, ਹੁਣ ਤੋਂ 10 ਸਾਲ ਬਾਅਦ, 20 ਸਾਲ ਬਾਅਦ ਜਦੋਂ ਦੇਖੀਆਂ ਜਾਣੀਆਂ, ਪਤਾ ਲੱਗਣਾ ਉਹਨਾਂ ਬਾਰੇ, ਉਦੋਂ ਹੋਰ ਉਹਨਾਂ ਦਾ ਅਹਿਸਾਸ ਸਮਝ ਆਉਣਾ। ਇੱਕ ਚੀਜ਼ ਦੱਸਣਾ ਚਾਹੁੰਦਾ ਵੀ ਸਾਡੇ ਵਾਲੇ ਕੰਮ ਦੇ ਵਿੱਚ ਇਹ ਆ, ਚਾਹੇ ਮਸਤਾਨੇ ਸੀ, ਚਾਹੇ ਗੁਰੂ ਨਾਨਕ ਜਹਾਜ਼ ਸੀ, ਅਸੀਂ ਪ੍ਰੋਡਿਊਸਰ ਕੋਈ ਬਾਹਰਲਾ ਨਹੀਂ ਫੜਿਆ।
ਬਿਲਕੁਲ।
ਅਸੀਂ ਸਾਰਾ ਕੁਝ ਜਿੰਨਾ ਵੀ ਹੈਗਾ ਉਹ ਮੇਡ ਇਨ ਪੰਜਾਬ ਆ। ਤੇ ਉਹ ਅਸੀਂ ਸਾਰਾ ਕੁਝ ਆਪ ਕਰ ਰਹੇ ਹਾਂ ਰਿਸਕ ਲੈ ਕੇ।
ਬਿਲਕੁਲ।
ਉਹ ਕਿਸੇ ਦੇ ਮੋਢੇ ਤੇ ਰੱਖ ਕੇ ਨਹੀਂ ਚੱਲ ਰਹੀ। ਉਹਦਾ ਘਾਟਾ ਵਾਧਾ ਉਹ ਤਰਸੇਮ ਜੱਸੜ ਤੇ ਤਰਸੇਮ ਜੱਸੜ ਦੀ ਟੀਮ ਹੀ ਕਰ ਰਹੀ।
ਤੇ ਮੈਂ ਉਹਦੇ ਤੇ ਹੀ ਆਉਣ ਲੱਗਾ ਸੀ, ਤੇ ਉਹ ਵਿਹਲੀ ਜਨਤਾ।
ਕੋਈ ਹੋਰ ਫਾਈਨਾਂਸਰ, ਕੋਈ ਵਧੀਆ ਕੋਈ ਫੜ ਕੇ ਫੈਕਟਰੀ ਵਾਲਾ ਬੰਦਾ ਜਾਂ ਕੋਈ ਹੋਰ ਉਹਦੇ ਮੋਢੇ ਤੇ ਰੱਖ ਕੇ ਨਹੀਂ ਚਲਾਈ ਅਸੀਂ।
ਜੀ।
ਅਸੀਂ ਆਪਣੀਆਂ ਜਿੰਨਾ ਕੁ ਲੱਤਾਂ ਭਾਰ ਝੱਲਦੀਆਂ, ਓਨਾ ਸਾਰਾ ਕੁਝ ਝੋਕ ਝੋਕ ਕੇ ਬਣਾਈਆਂ ਨੇ।
ਜੀ।
ਤੇ ਅੱਗੇ ਨੂੰ ਵੀ ਇਦਾਂ ਹੀ ਹੋਣਾ।
ਤੇ ਇੱਕ ਚੀਜ਼ ਦੀ ਜਿਹੜੀ ਖਾਸੀਅਤ ਉਹ ਇਹ ਵੀ ਆ ਕਿ ਵਿਹਲੀ ਜਨਤਾ ਜਿਹੜੀ ਕਹਿੰਦੇ ਜੀ ਮਾਤਾ ਗੁਜਰੀ ਕਾਲਜ ਫਤਿਹਗੜ੍ਹ ਸਾਹਿਬ ਤੋਂ ਜਿਹੜਾ ਗਰੁੱਪ ਇਕੱਠਾ ਹੋਇਆ ਸੀ, ਉਹੀ ਲੈ ਕੇ ਤੁਰੇ ਹੋਏ ਆ। ਇਹਦੇ 'ਚ ਵੀ ਕਿੰਨੀ ਕੁ ਸੱਚਾਈ ਹੈ? ਕਿੰਨੇ ਕੁ ਪੁਰਾਣੇ ਮਿੱਤਰ ਨਾਲ ਆ?
ਸਾਡੇ ਤਾਂ ਆਹ ਖੜੇ ਆ ਦੋ ਕੈਮਰੇ ਲਈ।
ਜੀ।
ਇਹੀ ਆਉਂਦੇ ਨੇ ਹਰੇਕ ਟੂਰ ਤੇ।
ਜੀ।
ਜਿੰਨੇ ਕਾਲਜ ਪੜ੍ਹੇ ਆ ਉਹੀ ਮਿੱਤਰ ਬੇਲੀ ਹੈਗੇ ਆ। ਚਾਰ ਪੰਜ ਕੁ ਹੁੰਦੇ ਆ।
ਜੀ।
ਤੇ ਉਹ ਚਾਰ ਪੰਜ ਇਦਾਂ ਹੀ ਮਾਲਕ ਨਾਲ ਹੀ ਰੱਖੂ।
ਉਹੀ ਕੁੰਡੀ ਮੁੱਛ ਹੈ ਤੇ ਉਹੀ ਪੁਰਾਣੇ ਯਾਰ ਹੈ।
ਜੀ।
ਬਾਬਾ ਰੱਖਣ ਵਾਲਾ। ਇਹ ਵੀ ਟੱਬਰ ਹੀ ਹੁੰਦਾ ਇੱਕ, ਹਨਾ। ਟੱਬਰ ਦੇ ਵਿੱਚ ਤੁਹਾਨੂੰ ਸਾਂਝੇ ਪਰਿਵਾਰ ਦੇ ਵਿੱਚ ਬੜੇ ਸੈਕਰੀਫਾਈਸ ਕਰਨੇ ਪੈਂਦੇ। ਉਦਾਂ ਹੀ ਯਾਰੀ ਦੋਸਤੀ ਆ। ਇਹ ਵੀ ਸਾਂਝੇ
ਮਾਤਾ ਗੁਜਰੀ ਕਾਲਜ ਦੀ ਕੋਈ ਪੁਰਾਣੀ ਯਾਦ?
ਬਹੁਤ ਯਾਦਾਂ ਬਾਈ, ਉਹ ਤਾਂ ਦੱਸਣ ਲੱਗੇ ਤਾਂ ਫਿਰ ਤੁਹਾਡਾ ਲੰਬਾ ਲੰਘ ਜਾਣਾ ਕੰਮ।
ਚਲੋ ਠੀਕ ਹੈ ਜੀ, ਤੁਸੀਂ ਸਮਾਂ ਦਿੱਤਾ ਤੇ ਸਪੋਰਟਸ ਕੰਪਲੈਕਸ ਦੇ ਵਿੱਚ ਵੀ ਆਏ ਤੇ ਸਾਨੂੰ NZ Punjabi news ਨੂੰ ਸਮਾਂ ਦਿੱਤਾ, ਬਹੁਤ ਬਹੁਤ ਤੁਹਾਡਾ ਧੰਨਵਾਦ।
ਧੰਨਵਾਦ। Thank you ਜੀ, thank you.
Thank you. ਸੋ ਇਹ ਸਨ ਤਰਸੇਮ ਜੱਸੜ ਹੁਣੀ, ਜਿਨ੍ਹਾਂ ਨੇ ਅਹਿਮ ਗੱਲਬਾਤ ਜਿਹੜੀ ਆਪਣੇ ਨਾਲ ਕੀਤੀ ਹੈ। ਸੋ ਇੱਥੇ ਹੀ ਹੁਣ ਮੈਨੂੰ ਹਰਮਨ ਨੂੰ ਦਿਓ ਇਜਾਜ਼ਤ। ਹੋਰ ਖਬਰਾਂ ਲਈ ਦੇਖਦੇ ਰਹੋ NZ Punjabi news. ਧੰਨਵਾਦ, ਸਤਿ ਸ਼੍ਰੀ ਅਕਾਲ।